ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਸਾਡੇ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਜੀ ਤੇ ਘਰ ਬੈਠੇ ਵੇਖ ਸਕਦੇ ਹੋ ਮਨਪਸੰਦ ਦੇ ਰਿਸ਼ਤੇ। ਐਡ ਲਗਵਾਉਣ ਲਈ ਲਿਖੀ ਜਾਣਕਾਰੀ ਸਾਨੂੰ WhatsApp ਤੇ ਭੇਜੋ, ਫੀਸ ਤੇ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਵੇਗਾ। ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ ਜੀ। ਹਰ ਇੱਕ ਰਿਸ਼ਤਾ ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਆਪਣੀ ਜ਼ਿੰਮੇਵਾਰੀ ਤੇ ਕਰੋ। ਸੋ ਪਹਿਲਾ ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਕੌਰ, ਪਤਾ ਲੁਧਿਆਣਾ ਦੀ ਲੜਕੀ ਹੈ। ਕਾਸਟ ਰਵਿਦਾਸੀਆ ਸਿੱਖ, ਗੋਤ ਮੱਲ ਤੇ ਸਰਾਂ। ਉਮਰ ਲੜਕੀ ਦੀ 1998, ਕੱਦ 5 ਫੁੱਟ 3 ਇੰਚ। ਪੜ੍ਹਾਈ ਕਰੀ ਹੈ ਜੀ ਲੜਕੀ ਨੇ BSc non medical, IELTS ਦੇ 7 ਬੈਂਡ ਨੇ ਜੀ। ਭਰਾ ਇੱਕ ਹੈ, ਭੈਣ ਕੋਈ ਨਹੀਂ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦਾ ਹੋਵੇ, ਵੀਜ਼ਾ ਦਾ ਖਰਚਾ ਕਰਨ ਵਾਲਾ ਹੋਵੇ ਜੀ। ਪੇਪਰ ਮੈਰਿਜ ਕਰਨੀ ਹੈ ਪਰਿਵਾਰ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਡਾਕਟਰ ਰਜਨਦੀਪ ਕੌਰ, ਪਤਾ ਮੁਕਤਸਰ ਦੀ ਲੜਕੀ ਹੈ ਜੀ। ਕਾਸਟ ਜੱਟ ਸਿੱਖ, ਉਮਰ ਅਕਤੂਬਰ 1996, ਕੱਦ 5 ਫੁੱਟ 5 ਇੰਚ। ਭੈਣਾਂ ਦੋ ਨੇ ਜੀ, ਭਰਾ ਇੱਕ ਹੈ। ਪੜ੍ਹਾਈ ਕਰੀ ਹੈ ਲੜਕੀ ਨੇ PhD cancer biology ਪ੍ਰੀਗਰਮ ਚੰਡੀਗੜ੍ਹ ਤੋਂ ਜੀ, ਫਰਵਰੀ 2024 ਦੇ ਵਿੱਚ। ਕੰਮਕਾਰ ਹੈ ਜੀ applying for post doctoral posting jobs। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਆਸਟ੍ਰੇਲੀਆ ਦਾ PR ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਮਨਜੋਤ ਕੌਰ, ਪਤਾ ਬਠਿੰਡਾ ਦੀ ਲੜਕੀ ਹੈ। ਉਮਰ 30/4/1994, ਕੱਦ 5 ਫੁੱਟ 5 ਇੰਚ, ਕਾਸਟ ਖੱਤਰੀ, ਪੜ੍ਹਾਈ ਕਰੀ ਹੈ ਲੜਕੀ ਨੇ BA ਪਾਸ। ਪਿਤਾ ਦਾ ਨਾਮ ਹੈ ਜੀ ਰਾਮਪਾਲ ਸਿੰਘ, ਮਾਤਾ ਗੁਰਮੀਤ ਕੌਰ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਲਖਵਿੰਦਰ ਸਿੰਘ, ਪਤਾ ਜ਼ਿਲ੍ਹਾ ਪਟਿਆਲਾ ਤੋਂ, ਉਮਰ 15/1/1992, ਗੋਤ ਹੈ ਜੀ ਬੰਗਣ ਤੇ ਪਰੋਚਾ, ਕੱਦ 5 ਫੁੱਟ 7 ਇੰਚ ਹੈ ਮੁੰਡੇ ਦਾ। ਪੜ੍ਹਾਈ ਕਰੀ ਹੈ ਮੁੰਡੇ ਨੇ BA and computer diploma. ਪਿਤਾ ਇਹਨਾਂ ਦੇ ਐਕਸਪਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਜੀ। ਭਰਾ ਇੱਕ ਹੈ ਜੀ ਮੁੰਡੇ ਦਾ, NRI ਹੈ, ਭੈਣ ਮੈਰਿਡ ਹੈ। ਕੰਮਕਾਰ ਹੈ ਜੀ ਮੁੰਡਾ ਗੌਰਮੈਂਟ ਜੌਬ ਕਰਦਾ, education department, post senior lab assistant। ਪਰਿਵਾਰ ਦੀ ਮੰਗ ਹੈ ਜੀ ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ। ਪਟਿਆਲਾ, ਮੋਹਾਲੀ, ਚੰਡੀਗੜ੍ਹ ਦੇ ਨੇੜੇ ਏਰੀਏ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਿਪਨਦੀਪ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਦਾ ਲੜਕਾ ਹੈ। ਕਾਸਟ ਜੱਟ ਸਿੱਖ, ਗੋਤ ਘੁੰਮਣ ਤੇ ਚੌਹਾਨ। ਉਮਰ ਮੁੰਡੇ ਦੀ 26/8/1995, ਕੱਦ 5 ਫੁੱਟ 8 ਇੰਚ। ਪੜ੍ਹਾਈ ਕਰੀ ਹੈ ਜੀ plus 2 pass, BA, post graduation certificate from Central College and Senior College in Toronto ਤੋਂ ਜੀ। ਭਰਾ ਇੱਕ ਹੈ, ਮੈਰਿਡ ਹੈ ਤੇ pursuing PhD at Hong Kong, sister in law pursuing PhD at IIT Jodhpur ਦੇ ਵਿੱਚ ਜੀ। ਕੰਮਕਾਰ ਹੈ working as geotechnical drilling in the Canadian oil patch। ਪਰਿਵਾਰ ਦੀ ਮੰਗ ਹੈ ਜੀ, ਗੁੱਡ ਲੁਕਿੰਗ ਹੋਵੇ ਕੁੜੀ, ਬਿਊਟੀਫੁਲ ਹੋਵੇ, ਵੈਲ ਐਜੂਕੇਟਡ ਹੋਵੇ ਤੇ ਲੜਕੀ ਮੈਨਰਡ ਹੋਵੇ ਜੀ। 10 ਤੋਂ 10 PM ਤੱਕ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕਪਿਲ ਅਰੋੜਾ, ਪਤਾ ਮੋਗਾ ਤੋਂ, ਗੋਤ ਗੰਢਾ, ਉਮਰ ਹੈ ਜੀ 22/5/1993, ਕੱਦ 5 ਫੁੱਟ 5 ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ 2 ਪਾਸ। ਭਰਾ ਦੋ ਮੈਰਿਡ ਨੇ, ਭੈਣ ਇੱਕ ਮੈਰਿਡ ਹੈ। ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ, ਜੁਆਇੰਟ ਫੈਮਿਲੀ ਹੈ। ਭਰਾ ਇਹਨਾਂ ਦਾ ਬਿਜ਼ਨਸ ਕਰਦਾ ਹੈ ਜੀ, ਰਾਈਸ ਦੀ ਟ੍ਰੇਡਿੰਗ ਕਰਦੇ ਨੇ। ਕੰਮਕਾਰ ਹੈ ਜੀ ਸ਼ਾਪਕੀਪਰ, ਆਮਦਨ 6 ਲੱਖ ਰੁਪਈਆ ਸਾਲਾਨਾ। 11 ਮਰਲੇ ਦੇ ਵਿੱਚ ਘਰ ਹੈ ਜੀ। ਪਰਿਵਾਰ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਸਿੰਪਲ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਅਮਨਪ੍ਰੀਤ ਸਿੰਘ, ਟਰਬਨ ਬੋਏ ਜੀ, ਮੁੰਡਾ ਪੱਗ ਬੰਨ੍ਹਦਾ ਹੈ। ਪਤਾ ਪਟਿਆਲਾ ਤੋਂ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਸਿੱਧੂ ਤੇ ਸੱਗੂ, ਉਮਰ ਹੈ ਜੀ 22/7/1997, ਜਨਮ ਟਾਈਮ 8 AM, ਕੱਦ ਮੁੰਡੇ ਦਾ 5 ਫੁੱਟ 10 ਇੰਚ ਹੈ ਜੀ। ਪੜ੍ਹਾਈ ਕਰੀ ਹੈ ਐਮਟੈਕ। ਭਰਾ ਇੱਕ ਕੈਨੇਡਾ ਦੇ ਵਿੱਚ ਹੈ ਜੀ। ਪਿਤਾ ਸਿਵਲ ਇੰਜੀਨੀਅਰ ਨੇ ਜੀ ਪ੍ਰਾਈਵੇਟ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ, ਮੁੰਡਾ ਇੰਜੀਨੀਅਰ ਆ ਤੇ ਸੈਲਰੀ 85,000 ਰੁਪਇਆ ਮਹੀਨਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਕਾਲੀ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ।